ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਆ, ਇਸ ਬੰਦੇ ਦਾ ਨਾਮ ਹੈ ਸਟੈਲਨ। ਇਹ ਬੰਦਾ weight lifter ਹੈ। ਇਹ ਆਪਣੀ ਪਤਨੀ ਨਾਲ ਵਾਅਦਾ ਕਰਦਾ ਹੈ ਕਿ ਇਸ ਵਾਰ ਮੈਂ weight lifting ਦੇ ਵਿੱਚੋਂ ਗੋਲਡ ਮੈਡਲ ਪੱਕਾ ਲੈ ਕੇ ਆਊਂਗਾ। ਤੇ ਕੁਦਰਤੀ ਕੁਝ ਸਮੇਂ ਬਾਅਦ ਇਹਦੀ ਪਤਨੀ ਦੀ ਮੌਤ ਹੋ ਜਾਂਦੀ ਹੈ ਤੇ ਇਹ ਬੰਦਾ ਟੁੱਟ ਜਾਂਦਾ। ਫਿਰ ਇਹ ਆਪਣੀ ਪਤਨੀ ਨਾਲ ਕੀਤਾ ਹੋਇਆ ਵਾਅਦਾ ਯਾਦ ਕਰਦਾ ਹੈ ਤੇ ਜੀ ਤੋੜ ਮਿਹਨਤ ਕਰਦਾ ਹੈ। ਆਖਰ ਉਹ ਦਿਨ ਆ ਜਾਂਦਾ ਓਲੰਪਿਕ ਦਾ। ਫਾਈਨਲ ਦੇ ਵਿੱਚ, ਆਖਰੀ ਫਾਈਨਲ ਦੇ ਵਿੱਚ ਇਹ ਬੰਦਾ ਚੌਥੇ ਸਥਾਨ ਤੇ ਹੁੰਦਾ। ਇਹ ਪਹਿਲੀ ਕੋਸ਼ਿਸ਼ ਕਰਦਾ ਹੈ, ਉਸ 'ਚ ਅਸਫਲ ਹੋ ਜਾਂਦਾ ਹੈ ਤੇ ਲਾਸਟ ਕੋਸ਼ਿਸ਼ ਦੇ ਵਿੱਚ ਇਹਨੇ ਦੋ ਸੌ ਅਠਵੰਜਾ ਕਿਲੋ weight ਚੱਕਣਾ ਹੁੰਦਾ। ਇਹ ਆਪਣੇ ਮਨ ਦੇ ਵਿੱਚ ਸੋਚ ਕੇ ਆਪਣੀ ਪਤਨੀ ਨੂੰ ਯਾਦ ਕਰਦਾ, ਉਹਦੇ ਨਾਲ ਕੀਤਾ ਹੋਇਆ ਵਾਅਦਾ ਯਾਦ ਕਰਦਾ ਤੇ ਲਾਸਟ ਕੋਸ਼ਿਸ਼ ਕਰਦਾ ਤੇ ਦੋ ਸੌ ਅਠਵੰਜਾ ਕਿਲੋ weight ਚੱਕਣ ਦੇ ਵਿੱਚ ਕਾਮਯਾਬ ਹੋ ਜਾਂਦਾ ਤੇ ਇਹ ਬੰਦਾ ਬੇਹੱਦ ਭਾਵੁਕ ਹੋ ਜਾਂਦਾ ਕਿਉਂਕਿ ਇਸਨੇ ਆਪਣੀ ਪਤਨੀ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰ ਲਿਆ ਸੀ। ਤੇ ਜਦੋਂ ਬੰਦੇ ਨੂੰ ਸਨਮਾਨ ਹੋ ਰਿਹਾ ਸੀ, ਸਨਮਾਨ ਦੇ ਰਹੇ ਸੀ, ਗੋਲਡ ਮੈ ਗੋਲਡ ਮੈਡਲ ਦੇ ਰਹੇ ਸੀ, ਤੇ ਇਹ ਬੰਦਾ ਆਪਣੀ ਪਤਨੀ ਦੀ ਤਸਵੀਰ ਕੱਢਦਾ, ਉਹਨੂੰ ਚੁੰਮਦਾ, ਜਿਹਨੂੰ ਦੇਖ ਕੇ ਸਾਰਾ ਉੱਥੇ ਜਿੰਨੇ ਲੋਕ ਬੈਠੇ ਆ ਭਾਵੁਕ ਹੋ ਜਾਂਦੇ ਆ। ਤੇ ਦੇਖੋ, ਇੱਕ ਬੰਦੇ ਨੇ ਆਪਣਾ ਵਾਅਦਾ ਪੂਰਾ ਕਰਨ ਦੇ ਲਈ ਕਿੰਨੀ ਮਿਹਨਤ ਕੀਤੀ ਤੇ ਆਖਰ ਨੂੰ ਬੰਦਾ ਕਾਮਯਾਬ ਹੋਇਆ।